ਗੱਲਾਂ ਨੇ। ਜੇ ਕਿਤੇ ਸਾਰੇ ਨਗਰਾਂ ਦੇ ਵਿੱਚ ਇੱਦਾਂ ਮਤਲਬ ਸਾਰੇ ਇੱਕ ਦੂਜੇ ਦੀ ਹੈਲਪ ਕਰਨ ਲੱਗ ਪੈਣ, ਜਾਂ ਕਿਸੇ ਗਰੀਬ ਦੀ, ਕਿਸੇ ਗਰੀਬ ਦੀ ਲੜਕੀ ਦੀ ਸ਼ਾਦੀ ਦੀ, ਕਿਸੇ ਲੋੜਵੰਦ ਦੇ ਘਰ ਬਿਲਕੁਲ ਕੋਈ ਰੁਜ਼ਗਾਰ ਹੀ ਨਹੀਂ, ਇੱਦਾਂ ਦੀਆਂ ਚੀਜ਼ਾਂ ਸੰਸਥਾਵਾਂ ਕਰਨ ਲੱਗ ਪੈਣ, ਤੇ ਮੈਂ ਕਹਿੰਦਾ ਪੰਜਾਬ ਦੇ ਵਿੱਚੋਂ ਗਰੀਬੀ ਤੱਕ ਉੱਡ ਸਕਦੀ ਹੈ। ਪਰ ਇੱਧਰਲੇ ਪਾਸੇ ਬਹੁਤ ਘੱਟ ਧਿਆਨ ਹੈ। ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਸਾਨੂੰ ਇੱਕ ਬਹੁਤ ਵਧੀਆ ਸੋਚ ਪ੍ਰਦਾਨ ਕਰਦੀਆਂ ਨੇ, ਬੜੀ ਸੋਹਣੀ ਜ਼ਿੰਦਗੀ, ਜ਼ਿੰਦਗੀ ਦਾ ਆਨੰਦ ਆ ਜਾਂਦਾ, ਬਸ ਇੰਨਾ ਪਤਾ। ਇਹ ਚੀਜ਼ ਪ੍ਰੈਕਟੀਕਲ ਸਾਨੂੰ ਕਰਨੀ ਚਾਹੀਦੀ, ਕੋਈ ਕਰਕੇ ਦੇਖੇ, ਇੱਕ ਵੱਖਰਾ ਅਹਿਸਾਸ ਸਾਨੂੰ ਮਿਲੇਗਾ। ਤੇ ਜਿਹੜੀ ਤ੍ਰਿਸ਼ਨਾ ਰੂਪੀ ਬਿੱਲੀ ਹੈ ਨਾ, ਇੱਦਾਂ ਮਰਨੀ ਹੈ। ਦੇਖੋ, ਬੁਰੇ ਕੰਮ ਨੂੰ ਕੌਣ ਮਾਰਦਾ? ਭਲਾ ਕੰਮ। ਜਦੋਂ ਬੁਰੇ ਤੇ ਭਲਾ ਭਾਰੀ ਹੋ ਜਾਂਦਾ ਤੇ ਬੁਰਾ ਜਿੱਤ ਜਾਂਦਾ। ਤੇ ਜਦੋਂ ਬੁਰੇ ਕੰਮ ਤੇ ਕੋਈ ਭਲਾ ਕਰੇਗਾ, ਚੰਗੀ ਚੀਜ਼ ਕਰੇਗਾ, ਚੰਗੀ ਸੋਚ ਸੋਚੇ।